ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਉਪਾਅ ਤੇ ਜਾਣਕਾਰੀ ਲੈ ਕੇ ਆਏ ਹਾਂ। ਜੇਕਰ ਤੁਸੀਂ ਇਹ ਉਪਾਅ ਤੇ ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣ ਕੇ ਕਰਦੇ ਹੋ ਤਾਂ ਤੁਹਾਡੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਆਵੇਗੀ। ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਜੇਕਰ ਤੁਸੀਂ ਇਸ ਮਹੀਨੇ ਦੇ ਵਿੱਚ ਇਹ ਪੰਜ ਕੰਮ ਕਰ ਲੈਂਦੇ ਹੋ। ਉਹ ਕਿਹੜੇ ਕੰਮ ਨੇ ਜਿਹੜੇ ਸਾਨੂੰ ਕਰਨੇ ਬਹੁਤ ਜ਼ਰੂਰੀ ਨੇ ਤੇ ਅਸੀਂ ਕਿਵੇਂ ਕਰਨੇ ਨੇ ਤੇ ਕਿਹੜੇ ਤਰੀਕੇ ਦੇ ਨਾਲ ਕਰਨੇ ਨੇ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਸਰਦ ਪੁੰਨਿਆ ਦੇ ਦਿਨ ਜ਼ਰੂਰ ਕਰੋ ਇਹ ਪੰਜ ਕੰਮ। ਸਰਦ ਪੂਰਨਿਮਾ ਨੂੰ ਜਾਗਰੀ ਪੂਰਨਿਮਾ ਵੀ ਕਹਿੰਦੇ ਨੇ। ਪੱਛਮੀ ਦੇਸ਼ਾਂ ਦੇ ਵਿੱਚ ਇਸ ਨੂੰ ਬਲੂ ਮੂਨ ਵੀ ਕਿਹਾ ਜਾਂਦਾ ਹੈ ਤੇ ਕਹਿੰਦੇ ਨੇ ਕਿ ਨੀਲਾ ਚੰਦ ਸਾਲ ਵਿੱਚ ਇੱਕ ਵਾਰ ਹੀ ਦਿਖਾਈ ਦਿੰਦਾ ਹੈ। ਇੱਕ ਸ਼ਤਾਬਦੀ ਵਿੱਚ ਲਗਭਗ 41 ਵਾਰ ਬਲੂ ਮੂਨ ਦਿਖਦਾ ਹੈ। ਇਸ ਵਾਰ ਸਰਦ ਪੂਰਨਿਮਾ ਮਿਤੀ 16 ਨੂੰ ਰਾਤ ਨੂੰ 8:04 ਤੇ ਸ਼ੁਰੂ ਹੋਵੇਗੀ। ਸੋ ਇਸੇ ਤਰੀਕੇ ਦੇ ਨਾਲ ਆਓ ਜਾਣਦੇ ਹਾਂ ਇਸ ਵਾਰ ਆਉਣ ਵਾਲੀ ਸਰਦ ਪੂਰਨਿਮਾ ਦੇ ਦਿਨ ਸਾਨੂੰ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਤੇ ਪਰਮਾਤਮਾ ਦਾ ਆਸ਼ੀਰਵਾਦ ਬਣਿਆ ਰਵੇ ਤਾਂ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ। ਸੋ ਇਸੇ ਤਰੀਕੇ ਦੇ ਨਾਲ ਹਿੰਦੂ ਧਰਮ ਸ਼ਾਸਤਰਾਂ ਦੇ ਵਿੱਚ ਸਰਦ ਪੂਰਨਿਮਾ ਨੂੰ ਬਹੁਤ ਹੀ ਪੁੰਨਦਾਇਕ ਮੰਨਿਆ ਜਾਂਦਾ ਹੈ। ਸਰਦ ਪੂਰਨਿਮਾ ਦੇ ਉਪਾਅ ਬਹੁਤ ਹੀ ਸਿੱਧ ਤੇ ਛੇਤੀ ਫਲਦਾਇਕ ਕਹੇ ਜਾਂਦੇ ਨੇ। ਅਸੀਂ ਜ਼ਿੰਦਗੀ ਭਰ ਧਨ ਦੌਲਤ ਦੇ ਪਿੱਛੇ ਭੱਜੇ ਰਹਿੰਦੇ ਹਾਂ, ਸੁੱਖ ਸਹੂਲਤਾਂ ਤੇ ਐਸ਼ੋ ਆਰਾਮ ਵਾਲੀ ਜ਼ਿੰਦਗੀ ਦੀ ਚਾਹਨਾ ਰੱਖਦੇ ਹਾਂ। ਇਸ ਲਈ ਮਿਹਨਤ ਕਰਨ ਦੇ ਨਾਲ ਰੋਜ਼ ਪੂਜਾ ਅਰਚਨਾ, ਦਾਨ ਪੁੰਨ, ਵਰਤ ਵੀ ਕਰਦੇ ਹਾਂ ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ ਤੇ ਸਾਡੇ ਉੱਪਰ ਕਿਰਪਾ ਬਣੀ ਰਹੇ।
ਸਰਦ ਪੁੰਨਿਆ ਉਹ ਮਿਤੀ ਏ ਜਿਸ ਦਿਨ ਮਾਤਾ ਲਕਸ਼ਮੀ ਜੀ ਦਾ ਜਨਮ ਹੋਇਆ ਸੀ ਤੇ ਇਸ ਦਿਨ ਮਾਤਾ ਲਕਸ਼ਮੀ ਜੀ ਦੀ ਪੂਜਾ ਆਰਾਧਨਾ ਉਹਨਾਂ ਨੂੰ ਖੁਸ਼ ਕਰਨ ਦੇ ਲਈ ਕੀਤੇ ਗਏ ਉਪਾਇਆਂ ਦਾ ਬਹੁਤ ਹੀ ਜ਼ਿਆਦਾ ਚੰਗਾ ਫਲ ਮਿਲਦਾ ਹੈ। ਤੇ ਸ਼ਾਸਤਰਾਂ ਦੇ ਵਿੱਚ ਸਰਦ ਪੁੰਨਿਆ ਦੇ ਕਈ ਇਸ ਤਰ੍ਹਾਂ ਦੇ ਉਪਾਅ ਵੀ ਦੱਸੇ ਗਏ ਨੇ ਜਿਨ੍ਹਾਂ ਨੂੰ ਕਰਨ ਦੇ ਨਾਲ ਆਰਥਿਕ ਸੰਕਟ ਵੀ ਦੂਰ ਹੋ ਜਾਂਦੇ ਆ ਤੇ ਜ਼ਿੰਦਗੀ ਦੇ ਵਿੱਚ ਸੁੱਖ ਖੁਸ਼ਹਾਲੀ ਤੇ ਮਾਣ ਸਨਮਾਨ ਦੇ ਵਿੱਚ ਵਾਧਾ ਹੋਣ ਲੱਗਦਾ ਹੈ। ਸਰਦ ਪੁੰਨਿਆ ਦੇ ਉਪਾਅ ਦੇ ਨਾਲ ਸੁੱਖ ਖੁਸ਼ਹਾਲੀ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਤੇ ਆਓ ਜਾਣਦੇ ਹਾਂ ਕਿ ਸਰਦ ਪੁੰਨਿਆ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਰਦ ਪੁੰਨਿਆ ਦੇ ਦਿਨ ਮਾਤਾ ਅਸ਼ਟ ਲਕਸ਼ਮੀ ਜੀ ਦੀ ਤਸਵੀਰ ਲੈ ਕੇ ਉਸ ਤੇ ਕੇਸਰ ਦਾ ਤਿਲਕ ਲਗਾ ਕੇ 8 ਕਲਮ ਚੜਾ ਕੇ ਮਹਾਲਕਸ਼ਮੀ ਅਸ਼ਟਕਮ ਪੜੋ। ਇਸ ਉਪਾਅ ਦੇ ਨਾਲ ਕੁੰਡਲੀ ਦੇ ਵਿੱਚ ਚਾਹੇ ਜਿਹੋ ਜਿਹਾ ਵੀ ਯੋਗ ਹੋਵੇ, ਮਾਤਾ ਲਕਸ਼ਮੀ ਆਪਣੇ ਭਗਤਾਂ ਨੂੰ ਜ਼ਿੰਦਗੀ ਦੇ ਵਿੱਚ ਬੇਹਿਸਾਬ ਐਸ਼ੋ ਆਰਾਮ ਦੀ ਜ਼ਿੰਦਗੀ ਵੀ ਪ੍ਰਦਾਨ ਕਰਦੀ। ਇਸ ਤੋਂ ਇਲਾਵਾ ਸਰਦ ਪੁੰਨਿਆ ਦੇ ਦਿਨ ਆਂਵਲੇ ਨੂੰ ਰਾਤ ਨੂੰ ਚੰਨ ਦੀ ਰੋਸ਼ਨੀ ਦੇ ਵਿੱਚ ਰੱਖੋ ਤੇ ਮੰਨਿਆ ਜਾਂਦਾ ਹੈ ਕਿ ਇਸ ਦਿਨ ਚੰਦਰਮਾ ਦੀਆਂ ਕਿਰਨਾਂ ਦੇ ਵਿੱਚ ਰੱਖੇ ਆਂਵਲੇ ਔਸਤੀ ਸ਼ਕਤੀਆਂ ਜਾਂਦੀ ਏ, ਜੋ ਕਿ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਸਾਡੇ ਲਈ ਲਾਭਦਾਇਕ ਹੁੰਦੀ ਏ। ਸੋ ਇਸੇ ਤਰੀਕੇ ਦੇ ਨਾਲ ਸਰਦ ਪੁੰਨਿਆ ਦੇ ਦਿਨ ਮਾਤਾ ਲਕਸ਼ਮੀ ਦਾ ਅਵਤਾਰ ਹੋਇਆ ਸੀ। ਇਸ ਦਿਨ ਲਕਸ਼ਮੀ ਸਹਿਸ ਤਰਨਾਮ ਤੇ ਸਿੱਧੀ ਲਕਸ਼ਮੀ ਕਵਚ, ਸ਼੍ਰੀ ਸੂਤਕ, ਲਕਸ਼ਮੀ ਸੂਤਕ, ਮਹਾਲਕਸ਼ਮੀ ਕਵਚ, ਕਨਕ ਧਾਰਾ ਦੇ ਪਾਠ ਵਿੱਚੋਂ ਜੋ ਵੀ ਕਰ ਸਕੋ ਉਸ ਨੂੰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਕਰੋ। ਇਸ ਨਾਲ ਆਉਣ ਵਾਲੀਆਂ ਪੀੜ੍ਹੀਆਂ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਬਣੀ ਰਹਿੰਦੀ ਹੈ। ਇਸ ਦਿਨ ਤਾਂਬੇ ਦੇ ਭਾਂਡੇ ਵਿੱਚ ਦੇਸੀ ਘਿਓ ਭਰ ਕੇ ਕਿਸੇ ਬ੍ਰਾਹਮਣ ਨੂੰ ਦਾਨ ਕਰੋ ਤੇ ਨਾਲ ਹੀ ਦਕਸ਼ਨਾ ਦੀ ਵੀ ਦੇਣ ਤੇ ਨਾਲ ਬਹੁਤ ਪੁੰਨ ਦੀ ਪ੍ਰਾਪਤੀ ਹੁੰਦੀ ਹੈ ਤੇ ਧਨ ਲਾਭ ਦੀ ਸੰਭਾਵਨਾ ਬਣਦੀ ਹੈ। ਇਸ ਦਿਨ ਬ੍ਰਾਹਮਣਾਂ ਨੂੰ ਖੀਰ, ਕੱਪੜੇ ਆਦਿ ਦਾ ਦਾਨ ਵੀ ਕਰਨਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਸ਼ਾਮ ਦੇ ਸਮੇਂ 11 ਜਾਂ ਫਿਰ ਇੱਕ ਤੋਂ ਜ਼ਿਆਦਾ ਘਿਓ ਦੇ ਦੀਵੇ ਜਗਾ ਕੇ ਘਰ ਦੇ ਵਿੱਚ ਪੂਜਾ ਸਥਾਨ ਤੇ ਜਾਂ ਫਿਰ ਸੱਤ ਗਾਰਡਨ, ਤੁਲਸੀ ਦੇ ਪੌਦੇ ਦੇ ਕੋਲ ਜਾਂ ਚਾਰ ਦੀਵਾਰੀ ਦੇ ਨੇੜੇ ਰੱਖੋ ਤੇ ਦੀਵਿਆਂ ਦੇ ਨਾਲ ਘਰ ਨੂੰ ਸਜਾਉਣ ਨਾਲ ਮਾਤਾ ਲਕਸ਼ਮੀ ਜੀ ਦੀ ਅਹਿਮ ਕਿਰਪਾ ਪ੍ਰਾਪਤ ਹੁੰਦੀ ਹੈ।
ਤੇ ਇਸੇ ਤਰੀਕੇ ਦੇ ਨਾਲ ਮਾਤਾ ਲਕਸ਼ਮੀ ਨੂੰ ਖੀਰ ਬਹੁਤ ਹੀ ਜ਼ਿਆਦਾ ਪਸੰਦ ਹੁੰਦੀ ਹੈ। ਸ਼ਾਸਤਰਾਂ ਦੇ ਵਿੱਚ ਗਾਂ ਦੇ ਦੁੱਧ ਵਿੱਚ ਮਹਾਲਕਸ਼ਮੀ ਦਾ ਵਾਸ ਮੰਨਿਆ ਜਾਂਦਾ ਹੈ ਤੇ ਇਸ ਦਿਨ ਜੇਕਰ ਹੋ ਸਕੇ ਤਾਂ ਗਾਂ ਦੇ ਦੁੱਧ ਵਿੱਚ ਹੀ ਖੀਰ ਨੂੰ ਬਣਾਓ ਤੇ ਖੀਰ ਦੇ ਵਿੱਚ ਕੇਸਰ, ਛੁਹਾਰੇ ਤੇ ਮੇਵੇ ਵੀ ਆਪਣੀ ਸਮਰੱਥਾ ਦੇ ਅਨੁਸਾਰ ਜ਼ਰੂਰ ਪਾਓ। ਮੰਨਿਆ ਜਾਂਦਾ ਹੈ ਕਿ ਖੀਰ ਨੂੰ ਚਾਂਦੀ ਦੇ ਭਾਂਡੇ ਦੇ ਵਿੱਚ ਹੀ ਬਣਾਉਣਾ ਚਾਹੀਦਾ ਹੈ। ਇਸ ਦਿਨ ਹਰੇਕ ਮਨੁੱਖ ਨੂੰ ਘੱਟੋ ਘੱਟ 30 ਮਿੰਟ ਤੱਕ ਚੰਦਰਮਾ ਦੀ ਰੋਸ਼ਨੀ ਦੇ ਵਿੱਚ ਜ਼ਰੂਰ ਬੈਠਣਾ ਚਾਹੀਦਾ ਹੈ। ਇਸ ਦੇ ਲਈ ਰਾਤ ਦੇ 10 ਵਜੇ ਤੋਂ 12 ਵਜੇ ਤੱਕ ਦਾ ਸਮਾਂ ਸਭ ਤੋਂ ਸਹੀ ਰਹਿੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਦਮਾ ਰੋਗੀਆਂ ਦੇ ਲਈ ਸਰਦ ਪੁੰਨਿਆ ਦੀ ਰਾਤ ਇੱਕ ਵਰਦਾਨ ਬਣ ਕੇ ਆਉਂਦੀ ਹੈ। ਸਰਦ ਪੁੰਨਿਆ ਦੀ ਰਾਤ ਨੂੰ ਖੀਰ ਚੰਦ ਨੂੰ ਚੰਦ ਦੀ ਰੋਸ਼ਨੀ ਦੇ ਵਿੱਚ ਖੀਰ ਨੂੰ ਚੰਦ ਦੀ ਰੋਸ਼ਨੀ ਦੇ ਵਿੱਚ 11 ਵਜੇ ਤੱਕ ਰੱਖੋ ਤੇ ਅਗਲੇ ਦਿਨ ਮਹਾਲਕਸ਼ਮੀ ਨੂੰ ਉਸ ਦਾ ਭੋਗ ਲਵਾ ਕੇ ਉਸ ਦਾ ਸੇਵਨ ਰੋਗੀ ਨੂੰ ਕਰਵਾਓ ਤੇ ਦਮੇ ਦਾ ਮਰੀਜ਼ ਚੰਦ ਦੀ ਰੋਸ਼ਨੀ ਵਿੱਚ ਰਾਤਰੀ ਜਾਗਰਣ ਕਰੇ ਤੇ 2 ਤੋਂ 3 ਕਿਲੋਮੀਟਰ ਰਾਤ ਦੇ ਸਮੇਂ ਜ਼ਰੂਰ ਪੈਦਲ ਚੱਲੇ। ਇਸ ਨਾਲ ਦਮੇ ਦੇ ਰੋਗੀ ਨੂੰ ਕਾਫੀ ਜ਼ਿਆਦਾ ਲਾਭ ਹੁੰਦਾ ਹੈ। ਕਈ ਸੋਧਾਂ ਤੋਂ ਪਤਾ ਲੱਗਦਾ ਹੈ ਕਿ ਸਰਦ ਪੁੰਨਿਆ ਦੇ ਦਿਨ ਦਵਾਈਆਂ ਦੀ ਸਮਰੱਥਾ ਬਹੁਤ ਵੱਧ ਜਾਂਦੀ ਹੈ। ਲੰਕਾਪਤੀ ਰਾਵਣ ਸਰਦ ਪੁੰਨਿਆ ਦੀ ਰਾਤ ਨੂੰ ਚੰਦ ਦੀਆਂ ਕਿਰਨਾਂ ਨੂੰ ਸ਼ੀਸ਼ੇ ਦੇ ਰਾਹੀਂ ਆਪਣੀ ਧੁੰਨੀ ਤੇ ਗ੍ਰਹਿਣ ਕਰਦਾ ਸੀ। ਇਸ ਨਾਲ ਉਸ ਨੂੰ ਜਵਾਨੀ ਦੀ ਸ਼ਕਤੀ ਪ੍ਰਾਪਤ ਹੁੰਦੀ ਸੀ। ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਸਰਦ ਪੁੰਨਿਆ ਦੀ ਚਾਨਣੀ ਰਾਤ ਵਿੱਚ 10 ਵਜੇ ਤੋਂ ਲੈ ਕੇ ਅੱਧੀ ਰਾਤ ਦੇ 12 ਵਜੇ ਦੇ ਵਿਚਕਾਰ ਘੱਟ ਕੱਪੜਿਆਂ ਦੇ ਵਿੱਚ ਚੰਦਰਮਾ ਦੀ ਚਾਨਣੀ ਵਿੱਚ ਬੈਠਣ ਵਾਲੇ ਮਨੁੱਖ ਨੂੰ ਊਰਜਾ ਪ੍ਰਾਪਤ ਹੁੰਦੀ ਹੈ ਤੇ ਉਸ ਦੀ ਜਵਾਨੀ ਵੱਧਦੀ ਹੈ। ਤੇ ਮਨੁੱਖ ਨੂੰ ਇਸ ਸਮੇਂ 12 ਤੋਂ 10 ਵਜੇ ਦੇ ਵਿਚਕਾਰ ਘਰ ਦੇ ਅੰਦਰ ਨਹੀਂ ਬਲਕਿ ਚੰਦ ਦੀ ਰੋਸ਼ਨੀ ਦੇ ਵਿੱਚ ਹੀ ਬੈਠਣਾ ਚਾਹੀਦਾ ਹੈ। ਇਸ ਤੋਂ ਇਲਾਵਾ ਮੰਨਿਆ ਜਾਂਦਾ ਹੈ ਕਿ ਸਰਦ ਪੁੰਨਿਆ ਦੇ ਦਿਨ ਚੰਦ ਆਪਣੀਆਂ ਪੂਰਨ 16 ਕਲਾਵਾਂ ਦੇ ਨਾਲ ਚੜ੍ਹਦਾ ਹੈ ਤੇ ਇਸ ਦਿਨ ਚੰਦ ਦੀਆਂ ਕਿਰਨਾਂ ਵਿੱਚ ਅੰਮ੍ਰਿਤ ਦਾ ਵਾਸ ਮੰਨਿਆ ਜਾਂਦਾ ਹੈ। ਚੰਦ ਦੀਆਂ ਕਿਰਨਾਂ ਦੇ ਨਾਲ ਅੰਮ੍ਰਿਤ ਦੀ ਵਰਖਾ ਖੀਰ ਵਿੱਚ ਸਮਾ ਜਾਂਦੀ ਹੈ, ਜਿਸ ਦਾ ਸੇਵਨ ਕਰਨ ਦੇ ਨਾਲ ਕਈ ਪ੍ਰਕਾਰ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਤੇ ਆਯੁਰਵੈਦ ਦੇ ਵਿੱਚ ਵੀ ਚੰਦ ਦੀ ਰੋਸ਼ਨੀ ਦੇ ਕਈ ਮਹੱਤਤਾ ਦਾ ਵਰਣਨ ਵੀ ਮਿਲਦਾ ਹੈ।
ਖੀਰ ਨੂੰ ਰਾਤ ਨੂੰ ਚੰਦ ਦੀ ਰੋਸ਼ਨੀ ਦੇ ਵਿੱਚ ਰੱਖ ਕੇ ਅਗਲੇ ਦਿਨ ਇਸ ਦਾ ਸੇਵਨ ਕਰਨ ਦੇ ਨਾਲ ਕਈ ਰੋਗਾਂ ਤੋਂ ਵੀ ਮੁਕਤੀ ਮਿਲਦੀ ਏ ਤੇ ਜਵਾਨੀ ਬਣੀ ਰਹਿੰਦੀ ਏ। ਸਰਦ ਪੁੰਨਿਆ ਦੇ ਦਿਨ ਸਤਿਆ ਨਾਰਾਇਣ ਭਗਵਾਨ ਨੂੰ ਆਂਵਲੇ, ਸੰਘਾੜੇ, ਨਾਰੀਅਲ ਤੇ ਪੀਲੇ ਫੁੱਲ, ਲੌਂਗ, ਇਲਾਇਚੀ, ਕੇਸਰ ਤੇ ਮਠਿਆਈਆਂ ਅਰਪਿਤ ਕਰਦੇ ਹੋਏ ਉਹਨਾਂ ਦੀ ਕਥਾ ਕਰੋ। ਇਸ ਦਿਨ ਸਤਿਆ ਨਾਰਾਇਣ ਭਗਵਾਨ ਦੀ ਕਥਾ ਕਰਨ ਦੇ ਨਾਲ ਮਾਤਾ ਲਕਸ਼ਮੀ ਖੁਸ਼ ਹੁੰਦੀ ਏ ਤੇ ਜਾਤਕ ਨੂੰ ਜ਼ਿੰਦਗੀ ਭਰ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਦੀ ਕਿਰਪਾ ਮਿਲਦੀ ਰਹਿੰਦੀ ਏ ਤੇ ਜਾਤਕ ਦੇ ਘਰ ਕਾਰੋਬਾਰ ਵਿੱਚ ਧਨ ਸੰਬੰਧੀ ਖੁਸ਼ਹਾਲੀ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਇਸ ਤੋਂ ਇਲਾਵਾ ਭਗਵਾਨ ਵਿਸ਼ਨੂੰ ਨੂੰ ਆਂਵਲਾ ਬਹੁਤ ਪਸੰਦ ਏ। ਇਸ ਦਿਨ ਵਿਸ਼ਨੂੰ ਭਗਵਾਨ ਨੂੰ ਆਂਵਲਾ ਚੜਾਓ ਤੇ ਆਂਵਲੇ ਦੀ ਪੂਜਾ ਕਰਨ ਦੇ ਨਾਲ ਮਾਤਾ ਲਕਸ਼ਮੀ ਤੁਹਾਡੇ ਘਰ ਜ਼ਰੂਰ ਆਉਂਦੀ ਏ। ਪੁਰਾਤਨ ਮਾਨਤਾ ਦੇ ਅਨੁਸਾਰ ਸਮੁੰਦਰ ਮਥਨ ਦੌਰਾਨ ਦੇਵੀ ਮਾਤਾ ਲਕਸ਼ਮੀ ਪ੍ਰਗਟ ਹੋਈ ਸੀ ਤੇ ਉਹਨਾਂ ਦੇ ਰੂਪ ਨੂੰ ਦੇਖ ਕੇ ਉਹਨਾਂ ਨੂੰ ਪਾਉਣ ਦੇ ਲਈ ਦੇਵ ਦਾਨਵ ਆਪਸ ਦੇ ਵਿੱਚ ਸੰਘਰਸ਼ ਕਰਨ ਲੱਗੇ। ਇਸ ਸੰਘਰਸ਼ ਦੇ ਦੌਰਾਨ ਦੇਵੀ ਮਾਤਾ ਲਕਸ਼ਮੀ ਨੇ ਬੇਲ ਪੱਤਰ ਦੇ ਦਰਖਤਾਂ ਦੇ ਹੇਠਾਂ ਆਰਾਮ ਕੀਤਾ ਸੀ ਤੇ ਨਵਰਾਤਰੀ ਦੇ ਦੌਰਾਨ ਮਹਾ ਅਸ਼ਟਮੀ ਤੇ ਮਹਾਨਵਮੀ ਸਦਰ ਪੁੰਨਿਆ ਦੇ ਦਿਨ ਮਾਤਾ ਲਕਸ਼ਮੀ ਨੂੰ ਖੁਸ਼ ਕਰਨ ਦੇ ਲਈ ਬੇਲ ਪੱਤਰ ਦੇ ਦਰਖਤ ਦੀ ਪੂਜਾ ਵੀ ਕੀਤੀ ਜਾਂਦੀ ਹੈ ਤੇ ਉਸ ਨੂੰ ਜਲ ਵੀ ਚੜਾਇਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਨ ਬੇਲ ਪੱਤਰ ਦਾ ਪੌਦਾ ਜ਼ਰੂਰ ਲਗਾਓ ਤੇ ਉਸ ਦੀ ਸੇਵਾ ਕਰੋ। ਸ਼ਾਮ ਦੇ ਸਮੇਂ ਉੱਥੇ ਦੀਵਾ ਜਗਾਉਣ ਦੇ ਨਾਲ ਮਾਤਾ ਲਕਸ਼ਮੀ ਉਸ ਜਾਤਕ ਦਾ ਕਦੇ ਵੀ ਸਾਥ ਨਹੀਂ ਛੱਡਦੀ ਤੇ ਉਸ ਉੱਤੇ ਕਦੇ ਵੀ ਕੋਈ ਕਰਜ਼ਾ ਨਹੀਂ ਰਹਿੰਦਾ। ਇਸ ਦਿਨ ਮੰਦਰ ਦੇ ਵਿੱਚ ਜਾ ਕੇ ਮਾਤਾ ਲਕਸ਼ਮੀ ਨੂੰ ਅਤਰ ਦੀ ਸੁਗੰਧਿਤ ਅਗਰਬੱਤੀ ਅਰਪਣ ਕਰਨੀ ਚਾਹੀਦੀ ਏ ਤੇ ਅਤਰ ਦੀ ਸ਼ੀਸ਼ੀ ਖੋਲ ਕੇ ਮਾਤਾ ਦੇ ਵਸਤਰਾਂ ਦੇ ਉੱਤੇ ਉਹ ਅਤਰ ਛਿੜਕੋ ਤੇ ਉਸ ਅਗਰਬੱਤੀ ਦੇ ਪੈਕਟ ਦੀਆਂ ਕੁਝ ਅਗਰਬੱਤੀਆਂ ਕੱਢ ਕੇ ਜਲਾਓ। ਫਿਰ ਧਨ, ਸੁੱਖ, ਖੁਸ਼ਹਾਲੀ ਤੇ ਦੇਵੀ ਮਾਤਾ ਲਕਸ਼ਮੀ ਤੋਂ ਆਪਣੇ ਘਰ ਵਿੱਚ ਸਥਾਈ ਰੂਪ ਦੇ ਨਾਲ ਨਿਵਾਸ ਕਰਨ ਦੀ ਪ੍ਰਾਰਥਨਾ ਕਰੋ। ਇਸ ਨਾਲ ਮਾਤਾ ਆਪਣੇ ਭਗਤਾਂ ਦੇ ਸੰਕਟ ਦੂਰ ਕਰਦੀ ਏ ਤੇ ਆਰਥਿਕ ਤੰਗੀਆਂ ਤੋਂ ਸਾਨੂੰ ਛੁਟਕਾਰਾ ਮਿਲ ਜਾਂਦਾ ਹੈ। ਤੇ ਆਓ ਹੁਣ ਜਾਣਦੇ ਹਾਂ ਕਿ ਸਦਰ ਪੁੰਨਿਆ ਤੇ ਸਾਨੂੰ ਕੀ ਨਹੀਂ ਕਰਨਾ ਚਾਹੀਦਾ। ਇਸ ਦਿਨ ਕਿਸੇ ਵੀ ਤਰ੍ਹਾਂ ਦਾ ਤਾਮਸਿਕ ਭੋਜਨ ਨਾ ਕਰੋ, ਜਿਵੇਂ ਕਿ ਮਾਂਸ, ਚਿਕਨ ਜਾਂ ਮਸਾਲੇਦਾਰ ਭੋਜਨ, ਲਸਣ, ਪਿਆਜ਼ ਆਦਿ ਦੀ ਵਰਤੋਂ ਨਾ ਕਰੋ।
ਇਸ ਦਿਨ ਸ਼ਰਾਬ ਦਾ ਸੇਵਨ ਬਿਲਕੁਲ ਵੀ ਨਾ ਕਰੋ, ਕਿਉਂਕਿ ਇਸ ਦਿਨ ਸ਼ਰਾਬ ਦਾ ਦਿਮਾਗ ਤੇ ਬਹੁਤ ਹੀ ਜ਼ਿਆਦਾ ਮਾੜਾ ਅਸਰ ਹੁੰਦਾ ਹੈ। ਇਸ ਨਾਲ ਸਰੀਰ ਤੇ ਨਹੀਂ ਸਗੋਂ ਤੁਹਾਡੇ ਭਵਿੱਖ ਤੇ ਵੀ ਬੁਰਾ ਅਸਰ ਪੈਂਦਾ ਹੈ। ਇਸ ਦਿਨ ਗੁੱਸਾ ਨਹੀਂ ਕਰਨਾ ਚਾਹੀਦਾ। ਵਿਗਿਆਨਿਕਾਂ ਦੇ ਅਨੁਸਾਰ ਇਸ ਦਿਨ ਚੰਦਰਮਾ ਦਾ ਪ੍ਰਭਾਵ ਕਾਫੀ ਤੇਜ਼ ਹੁੰਦਾ ਹੈ। ਇਹਨਾਂ ਕਾਰਨਾਂ ਦੇ ਕਰਕੇ ਸਰੀਰ ਦੇ ਅੰਦਰ ਰਕਤ ਦੇ ਵਿੱਚ ਨਿਊਰਾਨ ਸੈੱਲ ਕਿਰਿਆਸ਼ੀਲ ਹੋ ਜਾਂਦੇ ਨੇ ਤੇ ਅਜਿਹੀ ਸਥਿਤੀ ਦੇ ਵਿੱਚ ਇਨਸਾਨ ਜ਼ਿਆਦਾ ਉਤੇਜਿਤ ਜਾਂ ਫਿਰ ਭਾਵੁਕ ਰਹਿੰਦਾ ਹੈ। ਇੱਕ ਵਾਰ ਨਹੀਂ ਸਗੋਂ ਹਰੇਕ ਪੁੰਨਿਆ ਤੇ ਇਸ ਤਰ੍ਹਾਂ ਹੁੰਦਾ ਰਹਿੰਦਾ ਹੈ ਤੇ ਵਿਅਕਤੀ ਦਾ ਭਵਿੱਖ ਵੀ ਉਸੇ ਅਨੁਸਾਰ ਬਣਦਾ ਤੇ ਵਿਗੜਦਾ ਰਹਿੰਦਾ ਹੈ। ਇਸ ਤੋਂ ਇਲਾਵਾ ਭਾਵਨਾ ਜਿਨ੍ਹਾਂ ਦੇ ਪੇਟ ਵਿੱਚ ਗੜਬੜ ਰਹਿੰਦੀ ਹੈ ਤੇ ਅਕਸਰ ਸੁਣਨ ਦੇ ਵਿੱਚ ਆਉਂਦਾ ਹੈ ਕਿ ਇਹੋ ਜਿਹੇ ਲੋਕ ਭੋਜਨ ਕਰਨ ਤੋਂ ਬਾਅਦ ਨਸ਼ੇ ਵਰਗੀ ਹਾਲਤ ਮਹਿਸੂਸ ਕਰਦੇ ਨੇ ਤੇ ਨਸ਼ੇ ਦੇ ਵਿੱਚ ਨਿਊਰਨ ਸੈਲਸ ਸਥਿਰ ਹੋ ਜਾਂਦੇ ਨੇ। ਇਸ ਨਾਲ ਦਿਮਾਗ ਦਾ ਕੰਟਰੋਲ ਸਰੀਰ ਤੇ ਘੱਟ ਤੇ ਭਾਵਨਾਵਾਂ ਤੇ ਜ਼ਿਆਦਾ ਕੇਂਦਰਿਤ ਹੋ ਜਾਂਦਾ ਹੈ। ਇਸ ਲਈ ਭਾਵਨਾਵਾਂ 'ਚ ਬਿਲਕੁਲ ਵੀ ਨਾ ਪਵੋ, ਖੁਦ ਤੇ ਕੰਟਰੋਲ ਰੱਖ ਕੇ ਵਰਤ ਰੱਖੋ। ਸਾਫ਼ ਪਾਣੀ ਚੰਦ ਦਾ ਧਰਤੀ ਤੇ ਪਾਣੀ ਦੇ ਨਾਲ ਗੂੜ੍ਹਾ ਸੰਬੰਧ ਹੈ। ਜਦੋਂ ਪੁੰਨਿਆ ਹੁੰਦੀ ਹੈ ਤਾਂ ਸਮੁੰਦਰ ਦੇ ਵਿੱਚ ਜਵਾਹਰ ਭਾਟਾ ਪੈਦਾ ਹੁੰਦੀ ਹੈ, ਕਿਉਂਕਿ ਚੰਦਰਮਾ ਸਮੁੰਦਰ ਦੇ ਪਾਣੀ ਨੂੰ ਉੱਪਰ ਵੱਲ ਖਿੱਚਦਾ ਹੈ ਤੇ ਮਨੁੱਖ ਦੇ ਸਰੀਰ ਵਿੱਚ ਵੀ ਲਗਭਗ 85% ਪਾਣੀ ਰਹਿੰਦਾ ਹੈ। ਪੁੰਨਿਆ ਦੇ ਦਿਨ ਇਸ ਪਾਣੀ ਦੀ ਗਤੀ ਤੇ ਗੁਣ ਬਦਲਦੇ ਬਦਲਦੇ ਰਹਿੰਦੇ ਨੇ, ਬਦਲਦੇ ਬਦਲ ਜਾਂਦੇ ਨੇ। ਇਸ ਲਈ ਇਸ ਦਿਨ ਪਾਣੀ ਦੀ ਮਾਤਰਾ ਤੇ ਉਸ ਦੀ ਸਵੱਛਤਾ ਤੇ ਵੀ ਖਾਸ ਧਿਆਨ ਦਿਓ। ਹੋਰ ਸਾਵਧਾਨੀਆਂ, ਇਸ ਦਿਨ ਪੂਰਾ ਦਿਨ ਪਾਣੀ ਤੇ ਫਲ ਫਰੂਟ ਖਾ ਕੇ ਹੀ ਵਰਤ ਰੱਖੋ। ਜੇਕਰ ਇਸ ਦਿਨ ਵਰਤ ਨਹੀਂ ਰੱਖ ਰਹੇ ਤਾਂ ਇਸ ਦਿਨ ਸਾਤਵਿਕ ਭੋਜਨ ਹੀ ਖਾਓ ਤਾਂ ਜ਼ਿਆਦਾ ਚੰਗਾ ਹੋਵੇਗਾ। ਇਸ ਦਿਨ ਕਾਲੇ ਰੰਗ ਦਾ ਇਸਤੇਮਾਲ ਬਿਲਕੁਲ ਵੀ ਨਾ ਕਰੋ ਤੇ ਨਾ ਹੀ ਨਕਾਰਾਤਮਕ ਗੱਲਾਂ ਦੇ ਬਾਰੇ ਸੋਚੋ ਜਾਂ ਫਿਰ ਕਰੋ। ਸੋ ਇਸੇ ਤਰੀਕੇ ਦੇ ਨਾਲ ਇਹੀ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਦੇ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਜਮਾਓ। ਵੀਡੀਓ ਦਾ ਉਦੇਸ਼ ਮਾਤਰ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਅਵਾ ਨਹੀਂ ਕਰਦੇ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਸਰਦ ਪੁੰਨਿਆ ਦੀ ਰਾਤ ਨੂੰ ਇਹ ਪੰਜ ਕੰਮ ਕਰਦੇ ਹੋ ਤਾਂ ਸਮਝ ਲਓ ਤੁਹਾਡੇ ਸਾਰੇ ਦੁੱਖ ਤਕਲੀਫ ਦੂਰ ਹੋ ਜਾਣਗੇ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਤੇ ਉਪਾਅ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।